ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਗੋਭੀ ਗਾਜਰ ਸ਼ਲਗਮ ਦਾ ਖੱਟਾ ਮਿੱਠਾ ਚਟਪਟਾ ਅਚਾਰ। ਇਹ ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ ਤੇ ਖੱਟਾ ਮਿੱਠਾ ਗੋਭੀ ਗਾਜਰ ਸ਼ਲਗਮ ਦਾ ਅਚਾਰ ਬਣਾਉਣ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅਚਾਰ ਬਣਾਉਣ ਵਾਸਤੇ ਇੱਥੇ ਮੈਂ ਪੰਜ ਸੌ ਗ੍ਰਾਮ ਗੋਭੀ ਲੈ ਕੇ ਇਸ ਦੇ ਡੰਡਲ ਉਤਾਰ ਲਿੱਤੇ ਨੇ ਤੇ ਇਸ ਤਰੀਕੇ ਦੇ ਨਾਲ ਇਸ ਨੂੰ ਕੱਟ ਕੇ ਮੈਂ ਸਾਫ਼ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਹੈ। ਤੇ ਨਾਲ ਹੀ ਇੱਥੇ ਦੋ ਸ਼ਲਗਮ ਲੈ ਕੇ ਉਹਨਾਂ ਨੂੰ ਵੀ ਧੋ ਕੇ ਛਿੱਲ ਕੇ ਇਸ ਤਰੀਕੇ ਦੇ ਨਾਲ ਮੈਂ ਕੱਟ ਲਿੱਤਾ ਹੋਇਆ ਹੈ। ਤੇ ਨਾਲ ਹੀ ਇੱਥੇ ਮੈਂ ਦੋ ਗਾਜਰਾਂ ਵੀ ਲਈਆਂ ਨੇ ਤੇ ਗਾਜਰਾਂ ਨੂੰ ਵੀ ਮੈਂ ਛਿੱਲ ਕੇ ਧੋ ਕੇ ਇਸ ਤਰੀਕੇ ਦੇ ਨਾਲ ਕੱਟ ਲਿੱਤਾ ਹੋਇਆ ਹੈ। ਤੁਸੀਂ ਚਾਹੋ ਤਾਂ ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਕਿਸੇ ਵੀ ਚੀਜ਼ ਦੀ ਕੁਆਂਟੀਟੀ ਆਪਣੇ ਹਿਸਾਬ ਦੇ ਨਾਲ ਘਟਾ ਵਧਾ ਸਕਦੇ ਹੋ। ਤੇ ਇੱਕ ਸਾਈਡ ਤੇ ਮੈਂ ਪਤੀਲੇ ਦੇ ਵਿੱਚ ਪਾਣੀ ਰੱਖਿਆ ਹੋਇਆ ਗਰਮ ਹੋਣ ਦੇ ਵਾਸਤੇ ਤੇ ਪਾਣੀ ਦੇਖੋ ਗਰਮ ਹੋ ਚੁੱਕਾ ਹੈ, ਇਸ ਨੂੰ ਹਲਕਾ ਜਿਹਾ ਉਬਾਲਾ ਆਣਾ ਸ਼ੁਰੂ ਹੋ ਗਿਆ ਤੇ ਇਹ ਜਿਹੜੀਆਂ ਕੱਟੀਆਂ ਹੋਈਆਂ ਸਬਜ਼ੀਆਂ ਹੈਗੀਆਂ ਨੇ, ਇਹ ਸਾਰੀਆਂ ਇਸ ਦੇ ਵਿੱਚ ਪਾ ਦੇਵਾਂਗੇ। ਸਬਜ਼ੀਆਂ ਸਾਰੀਆਂ ਮੈਂ ਪਾਣੀ ਦੇ ਵਿੱਚ ਪਾ ਦਿੱਤੀਆਂ ਨੇ ਤੇ ਗੈਸ ਦੀ ਫਲੇਮ ਨੂੰ ਵੀ ਲੋ ਕਰ ਦਿੱਤਾ ਹੋਇਆ ਹੈ ਤੇ ਇਹਨਾਂ ਨੂੰ ਆਪਾਂ ਡੇਢ ਮਿੰਟ ਤੱਕ ਪਕਾਉਣਾ ਹੈ, ਡੇਢ ਮਿੰਟ ਤੋਂ ਜ਼ਿਆਦਾ ਨਹੀਂ ਪਕਾਉਣਾ। ਤੇ ਇੱਕ ਚਮਚ ਨਮਕ ਦਾ ਵੀ ਇਸ ਦੇ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਇਹਨੂੰ ਓਵਰ ਕੁੱਕ ਬਿਲਕੁਲ ਵੀ ਨਹੀਂ ਕਰਨਾ, ਡੇਢ ਮਿੰਟ ਤੋਂ ਜ਼ਿਆਦਾ ਇਹਨੂੰ ਬਿਲਕੁਲ ਵੀ ਨਹੀਂ ਪਕਾਵਾਂਗੇ। ਤੇ ਮੈਨੂੰ ਡੇਢ ਮਿੰਟ ਹੋ ਗਿਆ ਹੋਇਆ ਇਹਨਾਂ ਸਬਜ਼ੀਆਂ ਨੂੰ ਪਕਾਉਂਦੇ ਹੋਏ ਤੇ ਗੈਸ ਦੀ ਫਲੇਮ ਹੁਣ ਮੈਂ ਬੰਦ ਕਰ ਦਿੱਤੀ ਹੋਈ ਹੈ। ਤੇ ਇਹ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ ਹੁਣ ਇੱਕ ਛਾਨਣੀ ਦੇ ਵਿੱਚ ਛਾਣ ਲਵਾਂਗੇ। ਤੁਸੀਂ ਦੇਖੋ ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਨਹੀਂ ਪਕਾਇਆ, ਦੇਖੋ ਇਹ ਸਬਜ਼ੀਆਂ ਬਿਲਕੁਲ ਵੀ ਓਵਰ ਕੁੱਕ ਨਹੀਂ ਹੋਈਆਂ ਤੇ ਮੈਂ ਇਹਨਾਂ ਨੂੰ ਛਾਨਣੀ ਦੇ ਵਿੱਚ ਛਾਣ ਵੀ ਲਿਆ ਹੋਇਆ। ਜੇ ਤੁਸੀਂ ਅਚਾਰ ਨੂੰ ਲੰਬੇ ਸਮੇਂ ਤੱਕ ਸਟੋਰ ਕਰਨਾ ਹੈ ਤਾਂ ਫਿਰ ਇਹ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ ਇਹਨਾਂ ਨੂੰ ਦੋ ਦਿਨ ਦੀ ਧੁੱਪ ਲਵਾ ਲੈਣਾ, ਪਰ ਮੈਂ ਇਨਸਟੈਂਟ ਅਚਾਰ ਬਣਾ ਰਹੀ ਹਾਂ, ਇਸ ਲਈ ਮੈਂ ਡੇਢ ਘੰਟੇ ਲਈ ਇਹ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ ਕੋਟਨ ਦੇ ਕੱਪੜੇ ਦੇ ਉੱਪਰ ਪਾ ਕੇ ਪੱਖੇ ਦੀ ਹਵਾ ਦੇ ਨੀਚੇ ਸੁਕਾ ਰਹੀ ਹਾਂ। ਸਿਰਫ ਡੇਢ ਮਿੰਟ ਤੱਕ ਹੀ ਇਹਨਾਂ ਨੂੰ ਸੁਕਾਵਾਂਗੇ, ਬਹੁਤ ਜ਼ਿਆਦਾ ਨਹੀਂ ਸੁਕਾਉਣਾ, ਮਤਲਬ ਕਿ ਇਹਨਾਂ ਸਬਜ਼ੀਆਂ ਦੇ ਉੱਪਰ ਜਿੰਨਾ ਵੀ ਪਾਣੀ ਹੈਗਾ ਉਹ ਸਾਰਾ ਸੁੱਕ ਜਾਏ ਉਦੋਂ ਤੱਕ ਹੀ ਇਹ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ ਪੱਖੇ ਦੀ ਹਵਾ ਦੇ ਨੀਚੇ ਸੁਕਾ ਲਵਾਂਗੇ। ਤੇ ਸਬਜ਼ੀਆਂ ਨੂੰ ਮੈਂ ਖੁੱਲਾ ਖੁੱਲਾ ਜਿਹਾ ਕਰਕੇ ਪਾ ਦਿੱਤਾ ਹੈ ਤਾਂ ਜੋ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ ਚੰਗੀ ਤਰ੍ਹਾਂ ਸੁੱਕ ਜਾਣ। ਤੇ ਹੁਣ ਓਨੀ ਦੇਰ ਤੱਕ ਆਪਾਂ ਦੂਜੀ ਸਾਈਡ ਤੇ ਮਸਾਲੇ ਦੀ ਵੀ ਤਿਆਰੀ ਕਰ ਲੈਂਦੇ ਹਾਂ। ਇੱਧਰ ਹੁਣ ਇੱਕ ਪੈਨ ਦੇ ਵਿੱਚ ਮੈਂ ਇੱਕ ਟੁਕੜਾ ਦਾਲਚੀਨੀ ਦਾ, ਦੋ ਛੋਟੇ ਚਮਚ ਹਰੇ ਸੌਂਫ ਦੇ ਲਏ ਨੇ। ਸੌਂਫ ਨੂੰ ਬਿਲਕੁਲ ਵੀ ਸਕਿਪ ਨਾ ਕਰਿਆ ਕਰੋ, ਹਰ ਅਚਾਰ ਦੇ ਵਿੱਚ ਸੌਂਫ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਇੱਕ ਛੋਟਾ ਚਮਚ ਜੀਰਾ, ਇੱਕ ਛੋਟਾ ਚਮਚ ਇੱਥੇ ਮੈਂ ਸਾਬਤ ਕਾਲੀ ਮਿਰਚ, ਦੋ ਮੋਟੀਆਂ ਇਲਾਇਚੀਆਂ ਤੇ ਨਾਲ ਚਾਰ ਲੌਂਗ ਲੈ ਲਿੱਤੇ ਨੇ।
ਇਹਨਾਂ ਵਿੱਚੋਂ ਕੋਈ ਵੀ ਮਸਾਲਾ ਤੁਸੀਂ ਸਕਿਪ ਨਾ ਕਰਨਾ, ਸਾਰੇ ਹੀ ਮਸਾਲਿਆਂ ਦਾ ਜਿਹੜਾ ਫਲੇਵਰ ਹੈਗਾ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਲੋ ਮੀਡੀਅਮ ਫਲੇਮ ਦੇ ਉੱਪਰ ਇੱਕ ਮਿੰਟ ਤੱਕ ਇਹਨਾਂ ਮਸਾਲਿਆਂ ਨੂੰ ਭੁੰਨ ਲੈਣਾ ਹੈ। ਮਸਾਲਿਆਂ ਨੂੰ ਇਸ ਲਈ ਭੁੰਨਣਾ ਜ਼ਰੂਰੀ ਹੈ ਤਾਂ ਜੋ ਜਿਹੜਾ ਮਸਾਲਿਆਂ ਦੇ ਵਿੱਚ ਮੋਇਸਚਰ ਹੈਗਾ, ਮਤਲਬ ਕਿ ਜੇ ਇਹਨਾਂ ਦੇ ਵਿੱਚ ਥੋੜ੍ਹੀ ਬਹੁਤ ਵੀ ਨਮੀ ਹੋਏ ਤਾਂ ਉਹ ਖਤਮ ਹੋ ਜਾਵੇ। ਤਕਰੀਬਨ ਇੱਕ ਮਿੰਟ ਤੱਕ ਹੀ ਇਹਨਾਂ ਨੂੰ ਭੁੰਨਾਂਗੇ। ਇਹਨਾਂ ਮਸਾਲਿਆਂ ਦਾ ਆਪਾਂ ਕਲਰ ਨਹੀਂ ਚੇਂਜ ਕਰਨਾ, ਸਿਰਫ ਜਿਹੜਾ ਮੋਇਸਚਰ ਹੈਗਾ ਇਹਦੇ ਵਿੱਚ ਉਹਨੂੰ ਹੀ ਖਤਮ ਕਰਨਾ ਹੈ। ਬਹੁਤ ਜ਼ਿਆਦਾ ਭੁੰਨਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੇ ਮੈਨੂੰ ਲਗਾਤਾਰ ਇਹਨੂੰ ਭੁੰਨਦੇ ਹੋਏ ਤਕਰੀਬਨ ਇੱਥੇ ਇੱਕ ਮਿੰਟ ਹੋ ਚੁੱਕਾ ਹੋਇਆ ਤੇ ਗੈਸ ਦੀ ਫਲੇਮ ਹੁਣ ਇੱਥੇ ਮੈਂ ਬੰਦ ਕਰ ਦਿੱਤੀ ਹੋਈ ਹੈ। ਮਸਾਲਾ ਦੇਖੋ ਗਰਮ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਪਾ ਦੇਵਾਂਗੇ ਰਾਈ। ਗੈਸ ਦੀ ਫਲੇਮ ਨੂੰ ਬਿਲਕੁਲ ਵੀ ਔਨ ਨਹੀਂ ਕਰਨਾ, ਮਸਾਲਾ ਗਰਮ ਹੈ। ਦੋ ਚਮਚ ਮੈਂ ਇੱਥੇ ਰਾਈ ਦੇ ਪਾਏ ਨੇ, ਦੋ ਛੋਟੇ ਚਮਚ ਰਾਈ ਦੇ। ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਜੋ ਇਹਨੂੰ ਵੀ ਹਲਕਾ ਜਿਹਾ ਸੇਕ ਲੱਗ ਜਾਏ। ਰਾਈ ਨੂੰ ਆਪਾਂ ਮਸਾਲ ਬਾਕੀ ਦੇ ਮਸਾਲਿਆਂ ਦੇ ਵਿੱਚ ਤਾਂ ਨਹੀਂ ਪਾਇਆ ਸੀ ਕਿਉਂਕਿ ਜਿਹੜੀ ਰਾਈ ਹੈਗੀ ਹੈ ਨਾ ਬਹੁਤ ਜ਼ਿਆਦਾ ਜਲਦੀ ਤੜਕ ਜਾਂਦੀ ਹੈ। ਫਿਰ ਜੇ ਇਹ ਜ਼ਿਆਦਾ ਗਰਮ ਹੋ ਜੇ, ਮਤਲਬ ਕਿ ਜ਼ਿਆਦਾ ਭੁੰਨੀ ਜਾਏ ਤਾਂ ਕੌੜੀ ਹੋ ਜਾਂਦੀ ਹੈ। ਹੁਣ ਜਦੋਂ ਇਹ ਮਸਾਲੇ ਠੰਡੇ ਹੋ ਜਾਣਗੇ ਤਾਂ ਇਹਨਾਂ ਨੂੰ ਪੀਸ ਲਵਾਂਗੇ। ਤੇ ਹੁਣ ਇੱਕ ਕੜਾਹੀ ਦੇ ਵਿੱਚ ਮੈਂ ਚਾਰ ਵੱਡੇ ਚਮਚ ਇੱਥੇ ਸਰ੍ਹੋਂ ਦੇ ਤੇਲ ਦੇ ਲਏ ਨੇ ਤੇ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਇਹਦੀ ਕੁੜੱਤਣ ਨਿਕਾਲ ਲਵਾਂਗੇ। ਫਲੇਮ ਨੂੰ ਮੀਡੀਅਮ ਹੀ ਰੱਖਿਆ ਹੋਇਆ, ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੋਇਆ ਤੇ ਹੁਣ ਇਸ ਦੇ ਵਿੱਚ ਮੈਂ ਚਮਚ ਦਾ ਚੌਥਾ ਹਿੱਸਾ ਹੀਂਗ ਦਾ ਪਾ ਦਿੱਤਾ ਹੈ। ਇੱਕ ਵਾਰੀ ਹੀਂਗ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਬਹੁਤ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ। ਤੇ ਹੁਣ ਲਸਣ ਅਦਰਕ ਦਾ ਦਰਦਰਾ ਜਿਹਾ ਪੀਸਿਆ ਹੋਇਆ ਮੈਂ ਇੱਥੇ ਪੇਸਟ ਬਣਾਇਆ ਹੋਇਆ। ਇਹ ਪੇਸਟ ਤਕਰੀਬਨ ਡੇਢ ਚਮਚ ਹੈਗਾ, ਡੇਢ ਵੱਡੇ ਚਮਚ ਹੈਗਾ ਲਸਣ ਅਦਰਕ ਦਾ ਦਰਦਰਾ ਜਿਹਾ ਪੀਸਿਆ ਹੋਇਆ ਪੇਸਟ। ਬਹੁਤ ਜ਼ਿਆਦਾ ਬਰੀਕ ਨਹੀਂ ਇਹਨੂੰ ਪੀਸਣਾ, ਨਹੀਂ ਤਾਂ ਫਿਰ ਅਚਾਰ ਦੇ ਵਿੱਚ ਇਹਦਾ ਫਲੇਵਰ ਨਹੀਂ ਵਧੀਆ ਆਉਂਦਾ। ਤੇ ਹੁਣ ਇਹਨੂੰ ਵੀ ਇੱਕ ਡੇਢ ਮਿੰਟ ਤੱਕ ਲੋ ਮੀਡੀਅਮ ਫਲੇਮ ਦੇ ਉੱਪਰ ਭੁੰਨ ਲਵਾਂਗੇ। ਇਸ ਅਚਾਰ ਦੇ ਵਿੱਚ ਲਸਣ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਲਸਣ ਪਾਉਣ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇਹਨੂੰ ਲਗਾਤਾਰ ਭੁੰਨਣਾ ਆਪਾਂ। ਤੇ ਮੈਨੂੰ ਦੇਖੋ ਇੱਥੇ ਇਸ ਨੂੰ ਭੁੰਨਦੇ ਹੋਏ ਇੱਕ ਡੇਢ ਮਿੰਟ ਹੋ ਚੁੱਕਾ ਹੋਇਆ। ਲਸਣ ਦੀ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਹੈ ਇਹਦੇ ਵਿੱਚੋਂ। ਇਹ ਅਚਾਰ ਜਦੋਂ ਬਣੇਗਾ ਬਹੁਤ ਹੀ ਜ਼ਿਆਦਾ ਟੇਸਟੀ ਬਣੇਗਾ। ਤੇ ਜਿਵੇਂ ਹੀ ਇਹ ਅਚਾਰ ਸਾਡੇ ਘਰ ਤਾਂ ਬਣਦਾ ਹੈ, ਨਾਲ ਦੀ ਨਾਲ ਹੀ ਇਹ ਖਤਮ ਹੋ ਜਾਂਦਾ ਹੈ। ਬਹੁਤ ਹੀ ਜ਼ਿਆਦਾ ਟੇਸਟੀ ਇਹ ਅਚਾਰ ਬਣ ਕੇ ਤਿਆਰ ਹੁੰਦਾ ਹੈ। ਤੇ ਡੇਢ ਕੁ ਮਿੰਟ ਬਾਅਦ ਹੁਣ ਇਸ ਦੇ ਵਿੱਚ ਮੈਂ ਪਾ ਰਹੀ ਹਾਂ ਦੋ ਵੱਡੇ ਚਮਚ ਸਿਰਕੇ ਦੇ। ਇਸ ਤੋਂ ਜ਼ਿਆਦਾ ਸਿਰਕਾ ਨਹੀਂ ਪਾਣਾ, ਸਿਰਕਾ ਆਪਾਂ ਖਟਾਸ ਵਾਸਤੇ ਪਾਇਆ ਹੈ। ਤੇ ਨਾਲ ਹੀ ਹੁਣ ਇੱਥੇ ਮੈਂ ਪੌਣੀ ਕਟੋਰੀ ਜਿਹੜੀ ਹੈਗੀ ਏ ਗੁੜ ਦੀ ਪਾ ਰਹੀ ਹਾਂ। ਗੁੜ ਨੂੰ ਥੋੜ੍ਹਾ ਥੋੜ੍ਹਾ ਜਿਹਾ ਮੈਂ ਪੀਸ ਵੀ ਲਿੱਤਾ ਹੋਇਆ ਸੀ ਤਾਂ ਜੋ ਇਹ ਜਲਦੀ ਨਾਲ ਮੈਲਟ ਹੋ ਜਾਵੇ।
ਸਿਰਕਾ ਆਪਾਂ ਖਟਾਸ ਦੇ ਲਈ ਪਾਇਆ ਤੇ ਗੁੜ ਆਪਾਂ ਜਿਹੜਾ ਹੈਗਾ ਮਿੱਠਾ ਕਰਨ ਵਾਸਤੇ, ਅਚਾਰ ਨੂੰ ਮਿੱਠਾ ਕਰਨ ਵਾਸਤੇ ਇੱਥੇ ਗੁੜ ਦੀ ਵਰਤੋਂ ਕੀਤੀ ਹੈ। ਤੇ ਲਗਾਤਾਰ ਹਿਲਾਉਂਦੇ ਹੋਏ ਗੁੜ ਨੂੰ ਮੈਲਟ ਕਰ ਲੈਣਾ। ਤੇ ਗੁੜ ਦੇਖੋ ਇੱਥੇ ਮੈਲਟ ਹੋ ਚੁੱਕਾ ਹੋਇਆ। ਤੇ ਹੁਣ ਇਸ ਦੇ ਵਿੱਚ ਮੈਂ ਦੋ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਪਾ ਰਹੀ ਹਾਂ, ਤਾਂ ਜੋ ਇਹਦੇ ਵਿੱਚ ਥੋੜਾ ਜਿਹਾ ਤਿੱਖਾਪਨ ਵੀ ਆ ਜਾਵੇ। ਜੇ ਤੁਸੀਂ ਸਿਰਫ ਖੱਟਾ ਮਿੱਠਾ ਅਚਾਰ ਬਣਾਉਣਾ ਹੈ ਤਾਂ ਫਿਰ ਇਹ ਮਿਰਚਾਂ ਸਕਿਪ ਵੀ ਕਰ ਸਕਦੇ ਹੋ। ਨਾਲ ਹੀ ਇੱਥੇ ਹੁਣ ਮੈਂ ਪਾਇਆ ਅੱਧਾ ਚਮਚ ਦੇਗੀ ਮਿਰਚ, ਇਹ ਸਿਰਫ ਰੰਗਤ ਦੇ ਲਈ ਪਾਈ ਹੈ, ਇਸ ਅਚਾਰ ਦੇ ਵਿੱਚ ਹਲਦੀ ਦੀ ਵਰਤੋਂ ਨਹੀਂ ਕੀਤੀ ਜਾਂਦੀ। ਦੇਗੀ ਮਿਰਚ ਪਾਉਣ ਤੋਂ ਬਾਅਦ ਇਸ ਦੇ ਵਿੱਚ ਅੱਧਾ ਚਮਚ ਮੈਂ ਸਫੇਦ ਨਮਕ ਤੇ ਅੱਧਾ ਚਮਚ ਮੈਂ ਕਾਲਾ ਨਮਕ ਪਾ ਦਿੱਤਾ ਹੈ। ਤੇ ਹੁਣ ਜਿਹੜਾ ਮਸਾਲਾ ਆਪਾਂ ਭੁੰਨ ਕੇ ਮਿਕਸੀ ਦੇ ਵਿੱਚ ਪੀਸਿਆ ਹੋਇਆ, ਇਹ ਵੀ ਪਾ ਦੇਵਾਂਗੇ ਹੁਣ ਇਸੇ ਸਟੇਜ ਤੇ। ਇਸ ਮਸਾਲੇ ਦੇ ਵਿੱਚੋਂ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਹੈ। ਤੇ ਨਾਲ ਹੀ ਇੱਥੇ ਹੁਣ ਜਿਹੜੀਆਂ ਸਬਜ਼ੀਆਂ ਆਪਾਂ ਸੁਕਾਈਆਂ ਹੋਈਆਂ ਨੇ ਪੱਖੇ ਦੀ ਹਵਾ ਦੇ ਨੀਚੇ, ਉਹ ਪਾ ਦੇਵਾਂਗੇ। ਦੇਖੋ ਇਹਨਾਂ ਦੇ ਉੱਪਰ ਬਿਲਕੁਲ ਵੀ ਪਾਣੀ ਨਹੀਂ ਹੈਗਾ। ਜੇ ਤਾਂ ਆਪਾਂ ਪੱਖੇ ਦੇ ਨੀਚੇ ਜਿਹੜੀਆਂ ਇਹ ਸਬਜ਼ੀਆਂ ਸੁਕਾਈਏ ਤਾਂ ਫਿਰ ਇਹ ਜਿਹੜਾ ਅਚਾਰ ਹੈਗਾ ਪੰਦਰਾਂ ਵੀਹ ਦਿਨ ਤੱਕ ਖਰਾਬ ਨਹੀਂ ਹੁੰਦਾ, ਪਰ ਜੇ ਇਹਨਾਂ ਨੂੰ ਦੋ ਦਿਨ ਦੀ ਧੁੱਪ ਲਗਵਾ ਲਿੱਤੀ ਜਾਏ ਤਾਂ ਫਿਰ ਜਿਹੜਾ ਇਹ ਅਚਾਰ ਹੈਗਾ ਤਾਂ ਦੋ ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਲੋ ਫਲੇਮ ਦੇ ਉੱਪਰ ਤਿੰਨ ਤੋਂ ਚਾਰ ਮਿੰਟ ਤੱਕ ਆਪਾਂ ਮਿਕਸ ਕਰਦੇ ਹੋਏ ਪਕਾ ਲੈਣਾ। ਤਿੰਨ ਚਾਰ ਮਿੰਟ ਤੋਂ ਜ਼ਿਆਦਾ ਇਹਨਾਂ ਨੂੰ ਨਹੀਂ ਪਕਾਉਣਾ। ਮੈਂ ਇਨਸਟੈਂਟ ਅਚਾਰ ਪਾ ਰਹੀ ਹਾਂ, ਜਿਵੇਂ ਕਿ ਪੰਦਰਾਂ ਵੀਹ ਦਿਨ ਹੀ ਇਹ ਅਚਾਰ ਚੱਲੇਗਾ, ਪਰ ਇਹ ਅਚਾਰ ਇੰਨਾ ਜ਼ਿਆਦਾ ਸਵਾਦ ਬਣਦਾ ਹੈ ਕਿ ਸਾਡੇ ਘਰ ਤਾਂ ਇਹ ਅਚਾਰ ਪੰਦਰਾਂ ਵੀਹ ਦਿਨ ਤੋਂ ਵੀ ਪਹਿਲਾਂ ਹੀ ਖਤਮ ਹੋ ਜਾਂਦਾ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਅਚਾਰ ਨੂੰ ਮੈਂ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲਿੱਤਾ ਹੈ। ਖੱਟਾ ਮਿੱਠਾ ਚਟਪਟਾ ਗੋਭੀ ਗਾਜਰ ਸ਼ਲਗਮ ਦਾ ਅਚਾਰ ਜਿਹੜਾ ਹੈਗਾ ਇੱਥੇ ਤਿਆਰ ਹੋ ਚੁੱਕਾ ਹੋਇਆ ਹੈ। ਮੈਨੂੰ ਤਿੰਨ ਚਾਰ ਮਿੰਟ ਹੋ ਗਏ ਹੋਏ ਨੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ। ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਅਚਾਰ ਹੈਗਾ ਇੱਥੇ ਬਣ ਚੁੱਕਾ ਹੋਇਆ। ਤੇ ਅਚਾਰ ਜਦੋਂ ਚੰਗੀ ਤਰ੍ਹਾਂ ਠੰਡਾ ਹੋ ਜਾਏਗਾ ਤਾਂ ਇਸ ਨੂੰ ਸਾਫ਼ ਸੁਥਰੇ ਕੱਚ ਦੇ ਕੰਟੇਨਰ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਸਟੋਰ ਕਰਾਂਗੇ। ਕੰਟੇਨਰ ਜਿਹੜਾ ਹੈਗਾ ਬਿਲਕੁਲ ਵੀ ਗਿੱਲਾ ਨਹੀਂ ਹੋਣਾ ਚਾਹੀਦਾ, ਚੰਗੀ ਤਰ੍ਹਾਂ ਕੰਟੇਨਰ ਜਿਹੜਾ ਹੈਗਾ ਸੁੱਕਿਆ ਹੋਇਆ ਹੋਣਾ ਚਾਹੀਦਾ। ਤੇ ਗੈਸ ਦੀ ਫਲੇਮ ਮੈਂ ਬੰਦ ਕੀਤੀ ਹੋਈ ਹੈ ਇੱਥੇ। ਤੁਸੀਂ ਦੇਖੋ ਅਚਾਰ ਦੀ ਰੰਗਤ ਕਿੰਨੀ ਜ਼ਿਆਦਾ ਵਧੀਆ ਆਈ ਏ। ਸਾਰੀਆਂ ਸਬਜ਼ੀਆਂ ਦੇ ਉੱਪਰ ਮਸਾਲਿਆਂ ਦੀ ਕੋਟਿੰਗ ਜਿਹੜੀ ਹੈਗੀ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋ ਚੁੱਕੀ ਹੋਈ ਹੈ। ਤੁਸੀਂ ਦੇਖੋ ਕਿੰਨਾ ਹੀ ਜ਼ਿਆਦਾ ਵਧੀਆ ਅਚਾਰ ਇੱਥੇ ਬਣ ਚੁੱਕਾ ਹੋਇਆ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।